ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਯਾਨੀ ਬਿਕਰਮ ਸਿੰਘ ਮਜੀਠੀਆ ਦੀ ਨਾਭਾ ਜੇਲ੍ਹ ਤੋਂ ਇੱਕ ਐਸਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ ਤੁਹਾਨੂੰ। ਪਹਿਲਾ ਇੱਕ ਐਸਾ ਵੀਡੀਓ ਜਿਹਦੇ ਵਿੱਚ ਪੰਜਾਬ ਦੀ ਪੁਲਿਸ ਔਰ ਦੂਜੇ ਪਾਸੇ ਅਕਾਲੀ ਆਗੂ, ਉਹਨਾਂ ਦੇ ਵਿੱਚ ਬਹੁਤ ਵੱਡੀ ਬਹਿਸ ਹੋ ਚੁੱਕੀ ਹੈ। ਔਰ ਇਸ ਵੀਡੀਓ ਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਪੂਰੇ ਪੰਜਾਬ ਭਰ ਦੇ ਵਿੱਚ ਹੁਣ ਜਾਣ ਵਾਲਾ, ਕਿਉਂਕਿ ਮੈਂ ਤੁਹਾਨੂੰ ਇੱਕ ਨਾਭਾ ਦੀ ਜੇਲ੍ਹ ਦੇ ਗੇਟ ਦੇ ਬਿਲਕੁਲ ਸਾਹਮਣੇ ਬਿਕਰਮ ਸਿੰਘ ਮਜੀਠੀਆ ਦੀ ਪਹਿਲੀ ਝਲਕ ਨੇ ਇੱਕ ਐਸਾ ਬਹੁਤ ਵੱਡਾ ਮਾਮਲਾ ਖੜਾ ਕਰ ਦਿੱਤਾ ਹੈ ਕਿ ਪੰਜਾਬ ਪੁਲਿਸ ਦੇ ਨਾਲ ਪੰਜਾਬ ਦੇ ਵਾਸੀਆਂ ਨੂੰ ਇਸ ਗੱਲ ਦੀ ਅਪੀਲ ਕੀਤੀ ਜਾ ਰਹੀ ਹੈ ਇਸ ਵੀਡੀਓ ਦੇ ਅੰਦਰ ਕਿ ਪੰਜਾਬ ਭਰ ਦੇ ਵਿੱਚ ਜਿੰਨਾ ਵੀ ਪ੍ਰਸ਼ਾਸਨ ਹੈ, ਪੰਜਾਬ ਦੇ ਗੌਰਵ ਯਾਦਵ ਡੀਜੀਪੀ ਤੋਂ ਲੈ ਕੇ ਔਰ ਪੰਜਾਬ ਦੀ ਪੁਲਿਸ ਤੱਕ ਵੱਡੇ ਛੋਟੇ ਜਿੰਨੇ ਵੀ ਮੁਲਾਜ਼ਮ ਨੇ, ਔਰ ਇਸ ਗੱਲ ਨੂੰ ਉਹ ਲੋਕ ਇਸ ਗੱਲ ਨੂੰ ਬੜੇ ਧਿਆਨ ਦੇ ਨਾਲ ਸੁਣਨ। ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਸਮਰਥਕ ਪੰਜਾਬ ਦੀ ਪੁਲਿਸ ਦੇ ਨਾਲ ਉਲਝ ਚੁੱਕੇ ਨੇ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੀ ਪਹਿਲੀ ਜਿਹੜੀ ਇੱਕ ਝਲਕ, ਉਹਦਾ ਵੀਡੀਓ ਮੈਂ ਤੁਹਾਡੇ ਨਾਲ ਹੁਣ ਸਾਂਝਾ ਕਰਨ ਜਾ ਰਿਹਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਸਮਰਥਕਾਂ ਦਾ ਬਹੁਤ ਵੱਡਾ ਜਮਾਵੜਾ ਕੱਲ ਤੋਂ ਜਿਹੜਾ ਕਿ ਉੱਥੇ ਲੱਗਣਾ ਸ਼ੁਰੂ ਹੋ ਗਿਆ ਸੀ ਔਰ ਬਿਕਰਮ ਸਿੰਘ ਮਜੀਠੀਆ ਦੇ ਜਿੰਨੇ ਵੀ ਸਮਰਥਕ ਨੇ ਉਹਨਾਂ ਨੂੰ ਪੰਜਾਬ ਦੀ ਪੁਲਿਸ ਕਿਵੇਂ ਹਟਾ ਰਹੀ ਸੀ ਪਾਸੇ ਔਰ ਉਹਨਾਂ ਦੇ ਨਾਲ ਇਹ ਜਿਹੜੇ ਆਗੂ ਨੇ ਇਹ ਕਿਉਂ ਉਲਝੇ ਨੇ। ਔਰ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਇੱਕ ਬਹੁਤ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਹੁਣ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਇਕੱਲਾ ਬਿਕਰਮ ਸਿੰਘ ਮਜੀਠੀਆ ਹੀ ਨਹੀਂ ਬਲਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਉੱਤੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਕੀ ਕਹਿ ਰਹੇ ਨੇ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਖਬਰ ਬੜੀ ਹੀ ਅਹਿਮ ਹੈ। ਬਿਕਰਮ ਮਜੀਠੀਆ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਪੰਜਾਬ ਭਰ ਦੇ ਵਿੱਚ ਪਹਿਲਾਂ ਹੀ ਚੱਲ ਰਹੀਆਂ ਕਿ ਨਿਚਲੀ ਅਦਾਲਤ ਵੱਲੋਂ ਵੀ ਬਿਕਰਮ ਸਿੰਘ ਮਜੀਠੀਆ ਨੂੰ ਬਹੁਤ ਵੱਡਾ ਝਟਕਾ ਦੇ ਦਿੱਤਾ ਹੈ, ਯਾਨੀ ਬਿਕਰਮ ਸਿੰਘ ਮਜੀਠੀਆ ਫੇਰ ਤੋਂ ਜੇਲ੍ਹ ਦੇ ਅੰਦਰ ਜਾ ਸਕਦੇ ਨੇ। ਖਬਰ ਇਹ ਵੀ ਆ ਰਹੀ ਹੈ ਕਿਉਂਕਿ ਇਹਨਾਂ ਦੇ ਉੱਤੇ ਟ੍ਰਾਇਲ ਚੱਲਣਾ ਔਰ ਪੰਜਾਬ ਦੀ ਸਰਕਾਰ ਰਿਵਿਊ ਪਟੀਸ਼ਨ ਬਿਕਰਮ ਸਿੰਘ ਮਜੀਠੀਆ ਦੀ ਜੇਕਰ ਵਾਕਈ ਦਾਖਲ ਫੇਰ ਤੋਂ ਕਰਦੀ ਹੈ ਤਾਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਵੱਡੀ ਕਾਰਵਾਈ ਦੀ ਆਸ਼ੰਕਾ ਜਿਹੜੀ ਕਿ ਫੇਰ ਤੋਂ ਹੋਣ ਲੱਗ ਗਈ ਹੈ। ਤਾਂ ਇਸ ਖਬਰ ਨੇ ਪੂਰੇ ਪੰਜਾਬ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ ਕਿ ਪੰਜਾਬ ਦੀ ਪੁਲਿਸ ਨੂੰ ਬਿਕਰਮ ਸਿੰਘ ਮਜੀਠੀਆ ਜਦੋਂ ਨਿਕਲ ਰਹੇ ਨੇ ਉਦੋਂ ਹੀ ਕਿਉਂ ਪੰਜਾਬ ਦੀ ਪੁਲਿਸ ਦੇ ਨਾਲ ਇੱਕ ਝੜਪ ਦਾ ਮਾਹੌਲ ਬਣਾਇਆ ਜਾਂਦਾ, ਬਹੁਤ ਵੱਡੀ ਬਹਿਸ ਕੀਤੀ ਜਾਂਦੀ ਹੈ। ਇਸ ਵੀਡੀਓ ਦੇ ਨਾਲ ਪੰਜਾਬ ਭਰ ਦੇ ਵਿੱਚ ਸਾਡੀ ਵੀ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਅਕਾਲੀ ਆਗੂਆਂ ਨੇ ਕੀ ਤਾਂਡਵ ਮਚਾਉਣਾ, ਇਸ ਗੱਲ ਦੇ ਸ਼ੰਕੇ ਬਾਅਦ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਪਹਿਲੀ ਝਲਕ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਤੋਂ ਰਿਹਾ ਹੋ ਰਹੇ ਨੇ ਔਰ ਉਹਨਾਂ ਦੇ ਸਮਰਥਕ ਪੰਜਾਬ ਪੁਲਿਸ ਨੂੰ ਕੀ ਕਹਿ ਰਹੇ ਆ, ਸੁਣੋ।
ਦੀ ਗੱਲ ਕਰੀਏ ਐਸਪੀ ਸਾਹਿਬ, ਇੱਥੋਂ ਚਾਰ ਸੌ ਮੀਟਰ ਦੂਰ ਹੋਣੀ ਆ ਤੇ ਆਪਾਂ ਸੜਕ ਤੇ ਖੜੇ ਆ।
ਵੈਨ ਉਹ ਜੇਲ੍ਹ ਵਾਲੇ ਨੇ ਲਿਖ ਕੇ ਭੇਜਿਆ ਹੈਗਾ, ਉਹਨਾਂ ਨੂੰ ਫੋਟੋ ਖਿੱਚ ਕੇ ਭੇਜ ਰਹੇ ਆ ਉੱਪਰੋਂ ਜਿਹੜਾ ਹੈਗਾ।
ਯਾਰ, ਤੁਸੀਂ ਨਾ ਹੁਣ ਚਾਹ ਬਣੀ ਬਣਾਈ ਲੈ ਕੇ ਆ ਰਹੇ ਆ, ਕੋਈ ਗੈਸ ਨਹੀਂ ਚੱਲਣਾ ਕੋਈ।
ਅਸੀਂ ਤੁਹਾਨੂੰ ਉਹ ਨਹੀਂ ਕਰਦੇ ਪਏ ਹੈਗੇ। ਤੇ ਨਾ ਰਿਫਾਈਨਰੀ ਕੋਲ ਨੋ ਫਾਇਰ, ਨੋ ਨੋ ਫਾਇਰ ਜ਼ੋਨ ਹੈ, ਰਿਫਾਈਨਰੀ ਦੀ ਫੋਟੋ ਚਲੇ ਗਈ।
ਚਾਹ ਬਣੀ ਬਣਾਈ ਆ, ਚਾਹ ਬਣੀ ਬਣਾਈ ਆ। ਅਸੀਂ ਉਧਰਲੇ ਪਾਸੇ ਕਰ ਲੈਂਦੇ ਆ।
ਆ ਆ ਚਾਰ ਕਦਮ ਹੈਗਾ।
ਉਹ ਇੱਥੋਂ ਨਾ ਯਾਰ, ਤੁਸੀਂ ਐਵੇਂ ਗਲਤ ਫਹਿਮੀ ਚ ਪੈ ਗਏ ਹੋ ਤੁਸੀਂ।
ਚਾਰ ਕਦੇ ਤੁਸੀਂ ਵੈਸੇ ਹਟਦੇ ਪਏ ਦੱਸੋ ਤੇ।
ਅਹ, ਨਹੀਂ, ਅਸੀਂ ਨਹੀਂ ਅੜ ਰਹੇ, ਤੁਸੀਂ ਅੜ ਰਹੇ ਹੋ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੀ ਜਿਹੜੀ ਪੁਲਿਸ ਆ ਨਾ ਨਾਭਾ ਜੇਲ੍ਹ ਦੇ ਗੇਟ ਦੇ ਸਾਹਮਣੇ ਖੜੀ, ਉਹਨਾਂ ਦੇ ਨਾਲ ਅਕਾਲੀ ਆਗੂ ਯਾਨੀ ਬਿਕਰਮ ਸਿੰਘ ਮਜੀਠੀਆ ਦੇ ਸਮਰਥਕ ਆ ਜਿਹੜੇ ਕਹਿੰਦੇ ਕਿ ਸਾਡਾ ਨਾਭੇ ਦਾ ਜਰਨੈਲ ਛੁੱਟ ਕੇ ਆਊਗਾ, ਪਰ ਉਸ ਬੰਦੇ ਦੇ ਜਿਹੜੇ ਸਮਰਥਕ ਨੇ ਉਹ ਪੰਜਾਬ ਦੀ ਪੁਲਿਸ ਦੇ ਨਾਲ ਉਲਝ ਰਹੇ ਨੇ। ਯਾਨੀ ਪਹਿਲੀ ਝਲਕ ਬਿਕਰਮ ਸਿੰਘ ਮਜੀਠੀਏ ਦੀ ਰਿਹਾਈ ਦੀ ਪਹਿਲੀ ਝਲਕ ਨਾਭਾ ਦੀ ਗੇਟ ਦੇ ਬਿਲਕੁਲ ਸਾਹਮਣੇ ਆ ਰਹੀ ਆ। ਹੁਣ ਪੰਜਾਬ ਦੇ ਲੋਕਾਂ ਨੂੰ ਖਾਸ ਅਪੀਲ, ਜਿਹੜੇ ਲੋਕ ਬਿਕਰਮ ਸਿੰਘ ਮਜੀਠੀਏ ਦੇ ਇੱਕ ਸਿਰਫ ਰਿਹਾਈ ਦੇ ਲਈ ਪੰਜਾਬ ਦੀ ਪੁਲਿਸ ਯਾਨੀ ਜੇਲ੍ਹ ਪ੍ਰਸ਼ਾਸਨ ਦੇ ਨਾਲ, ਜਿਹੜਾ ਕਿ ਉੱਥੋਂ ਸਰਕਾਰ ਵੱਲੋਂ ਲਾਇਆ ਗਿਆ, ਹਾਲਾਂਕਿ ਉਹ ਸੇਫਟੀ ਲਈ ਹੈ, ਉਹਨਾਂ ਦੇ ਨਾਲ ਹੀ ਉਲਝ ਰਹੇ ਨੇ, ਅੜ ਰਹੇ ਨੇ ਕਿ ਅਸੀਂ ਤਾਂ ਇੱਥੇ ਖੜਾਂਗੇ ਜੀ, ਅਸੀਂ ਫਲਾਨਾ ਕਰਾਂਗੇ ਜੀ। ਸੋ ਪੰਜਾਬ ਦੇ ਲੋਕਾਂ ਨੂੰ ਹੁਣ ਖਾਸ ਅਪੀਲ ਇਹ ਹੈ, ਜਿਹੜੇ ਲੋਕ ਇੱਕ ਤਸਕਰ ਦੀ ਰਿਹਾਈ ਦੇ ਲਈ ਪੁਲਿਸ ਦੇ ਨਾਲ ਪੰਗੇ ਲੈ ਰਹੇ ਨੇ, ਉਹਨਾਂ ਦੇ ਨਾਲ ਅੜ ਰਹੇ ਨੇ, ਉਹਨਾਂ ਦਾ ਕਹਿਣਾ ਜਿਹੜਾ ਕਿ ਉਹਨਾਂ ਨੂੰ ਸਹੀ ਢੰਗ ਦੇ ਨਾਲ ਨਹੀਂ ਮੰਨ ਰਹੇ, ਉਹ ਲੋਕ ਪੰਜਾਬ ਭਰ ਦੇ ਵਿੱਚ ਕੀ ਤਾਂਡਵ ਮਚਾਉਣਗੇ, ਇਸ ਗੱਲ ਦੇ ਅੰਦਾਜ਼ੇ ਸ਼ਾਇਦ ਹੀ ਸਾਡੇ ਪੰਜਾਬ ਦੇ ਲੋਕਾਂ ਨੂੰ ਹੋਣ, ਕਿਉਂਕਿ ਆਉਣ ਵਾਲਾ ਜਿਹੜਾ ਸਤਾਈ ਦਾ ਸਮਾਂ, ਇਹਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜੀ ਹੁਣ ਗੁੰਡਾਗਰਦੀ ਔਰ ਤਾਂਡਵ ਮਚਾਇਆ ਜਾਊ ਅਕਾਲੀ ਦਲ ਦੁਆਰਾ, ਇਸ ਗੱਲ ਨੂੰ ਪੰਜਾਬ ਦੇ ਲੋਕ ਬੜੇ ਧਿਆਨ ਦੇ ਨਾਲ ਸੁਣਨ ਔਰ ਇਸ ਗੱਲ ਨੂੰ ਐਕਸੈਪਟ ਵੀ ਕਰਨ ਕਿ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਕੀ ਕਰਨਾ ਹੈ, ਕਿਉਂਕਿ ਇਹ ਲੋਕਾਂ ਨੇ ਪੱਚੀ ਸਾਲਾਂ ਦੇ ਅੰਦਰ ਪਹਿਲਾਂ ਜਿਹੜਾ ਕਿ ਇਹਨਾਂ ਦੀ ਸਰਕਾਰ ਰਹੀ ਹੈ, ਉਹਦੇ ਵਿੱਚ ਸਾਡੇ ਪੰਜਾਬ ਨੂੰ ਇਹਨਾਂ ਦੀ ਦੇਣ ਕੀ ਹੈ, ਆਲਰੇਡੀ ਪੂਰਾ ਪੰਜਾਬ ਜਾਣਦਾ, ਯਾਨੀ ਸਿੱਖ ਕੌਮ ਚੀਕ ਚੀਕ ਕੇ ਕਹਿ ਰਹੀ ਹੈ ਕਿ ਜਿਹੜੇ ਬਾਦਲ ਨੇ ਇਹਨਾਂ ਨੇ ਪੂਰੇ ਪੰਜਾਬ ਭਰ ਦੀ ਜਿਹੜੀ ਕੌਮ ਹੈ ਉਹਦੀ ਪੱਟੀ ਮੇਸ ਕਰਕੇ ਰੱਖ ਦਿੱਤੀ ਔਰ ਅਕਾਲ ਤਖਤ ਤੇ ਵੀ ਇਹ ਕਾਬਜ ਨੇ, ਉੱਥੇ ਵੀ ਆਪਣਾ ਹਮਲਾ ਫੈਲਾ ਜਿਹੜਾ ਕਿ ਅਜਮਾਇਸ਼ ਕਰਦੇ ਰਹਿੰਦੇ ਨੇ। ਹਾਲਾਂਕਿ ਉੱਥੋਂ ਜਿਹੜੇ ਵੀ ਆਰਡਰ ਹੁੰਦੇ ਨੇ ਅਕਾਲ ਤਖਤ ਤੋਂ, ਉਹ ਇਹਨਾਂ ਦੇ ਹੱਕ ਦੇ ਵਿੱਚ ਹੁੰਦੇ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪਾਸੇ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਚੱਲੇ ਔਰ ਉਹਨਾਂ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਵੀ ਠੱਲ ਲਾਉਣ ਦੀ ਕੋਸ਼ਿਸ਼ ਸੁਖਬੀਰ ਬਾਦਲ ਨੇ ਕੀਤੀ, ਪਰ ਹੁਣ ਮੁੱਖ ਮੰਤਰੀ ਦਾ ਬਿਆਨ ਆ ਚੁੱਕਿਆ ਬਾਬਾ ਡੇਰਾ ਬਿਆਸ ਦੇ ਉੱਤੇ। ਉਹਨਾਂ ਨੇ ਕਿਹਾ ਚਾਹੇ ਅੱਜ ਬਣ ਜਾਣ ਚਾਹੇ ਕੱਲ ਬਣ ਜਾਣ, ਇੱਥੇ ਸਾਡੀਆਂ ਅਦਾਲਤਾਂ ਦਾ ਰੱਬ ਹੀ ਰਾਖਾ ਜਿੱਥੇ ਮੁਲਾਕਾਤੀ ਜੱਜ ਬਣ ਜਾਣ। ਇਹ ਸ਼ਾਇਰੀ ਦੇ ਮੁਤਾਬਕ ਹੀ ਮੁੱਖ ਮੰਤਰੀ ਨੇ ਸਿਰਫ ਇਹ ਗੱਲ ਕਹੀ ਹੈ ਕਿ ਭਾਈ ਜਿਹੜੇ ਵੱਡੇ ਵੱਡੇ ਬਾਬੇ ਕਹਾਉਂਦੇ ਆਪਣੇ ਆਪ ਨੂੰ, ਉਹ ਲੋਕ ਵੀ ਅੱਜ ਕੱਲ੍ਹ ਸਿਆਸਤ ਕਰਨ ਲੱਗੇ ਨੇ, ਪਰ ਸੰਗਤਾਂ ਵੀ ਉਹਨਾਂ ਤੋਂ ਕਿਤੇ ਨਾ ਕਿਤੇ ਹੁਣ ਦੂਰੀ ਬਣਾਉਣ ਲੱਗ ਗਈਆਂ ਨੇ, ਕਿਉਂਕਿ ਇੱਕ ਪਾਸੇ ਤਾਂ ਉਹ ਗਿਆਨ ਵੰਡਣ ਦੀ ਗੱਲ ਔਰ ਦੂਜੇ ਪਾਸੇ ਬਹੁਤ ਵੱਡੇ ਤਸਕਰ ਦਾ ਸਾਥ ਔਰ ਬਹੁਤ ਵੱਡੇ ਸਮਗਲਰ ਨੂੰ ਮਿਲ ਕੇ ਆ ਕੇ ਇਹ ਗੱਲ ਕਹਿਣੀ ਕਿ ਉਹਦੇ ਉੱਤੇ ਲੱਗੇ ਹੋਏ ਜਿਹੜੇ ਕਿ ਇਲਜ਼ਾਮ ਨੇ ਉਹ ਬਿਲਕੁਲ ਝੂਠੇ ਨੇ। ਇਹਦਾ ਮਤਲਬ ਮੁੱਖ ਮੰਤਰੀ ਨੇ ਸਹੀ ਕਿਹਾ ਕਿ ਫਿਰ ਤਾਂ ਬਾਬਾ ਜੱਜ ਬਣ ਗਿਆ ਬਿਆਸ ਵਾਲਾ, ਫਿਰ ਤਾਂ ਜੱਜਾਂ ਦੀ ਕੋਈ ਅਹਿਮੀਅਤ ਹੀ ਨਹੀਂ ਹੈ। ਸੁਪਰੀਮ ਕੋਰਟ ਨੇ ਫੈਸਲਾ ਦੇਣਾ, ਨਿਚਲੀਆਂ ਅਦਾਲਤਾਂ ਨੇ ਦੇਣਾ, ਬਾਬਾ ਆਪਣੇ ਆਪ ਦੇ ਵਿੱਚ ਸੁਪਰੀਮ ਕੋਰਟ ਤੋਂ ਉੱਤੋਂ ਦੀ ਗੱਲ ਕਰ ਗਏ ਨੇ। ਇਹ ਮੁੱਖ ਮੰਤਰੀ ਦਾ ਕਹਿਣਾ। ਅੱਗੇ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।